ਸਾਰੇ ਠੱਗ, ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆ ਦਾ ਮੈਂਬਰ ਹੋਊਗਾ। ਸਹੀ ਮੈਨੇ ਤੇ ਆਪਾਂ ਹਾਰੇ ਕਿਉਂ? 10 ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ 10 ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਂਦੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ 24 ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ ਆਪਾਂ ਨੂੰ, ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ, ਆਪਣਾ ਪੰਜਾਬ ਨੂੰ ਬਰਬਾਦ ਕਰਤਾ।